ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਅਪਰ ਜੀਆਈ ਬਲੀਡ ਜਾਂ ਖੂਨ ਦੀ ਉਲਟੀ ਬਾਰੇ। ਅਪਰ ਜੀਆਈ ਬਲੀਡ ਦਾ ਮਤਲਬ ਹੁੰਦਾ ਖਾਣੇ ਵਾਲੀ ਨਲੀ ਜਾਂ ਫੂਡ ਪਾਈਪ, ਪੇਟ ਜਾਂ ਛੋਟੀ ਆਂਤ ਦੇ ਉੱਪਰਲੇ ਹਿੱਸੇ ਵਿੱਚੋਂ ਖੂਨ ਆਉਣਾ। ਜੇ ਤੁਹਾਨੂੰ ਕਿਸੇ ਨੂੰ ਵੀ ਖੂਨ ਦੀ ਉਲਟੀ ਜਾਂ ਕਾਲੇ ਰੰਗ ਦੀ ਲੈਟਰਿਨ ਆਉਂਦੀ ਹੈ, ਤਾਂ ਇਹ ਇੱਕ ਐਮਰਜੈਂਸੀ ਹੈ, ਦੇਰ ਨਾ ਕਰੋ। ਅਪਰ ਜੀਆਈ ਬਲੀਡ ਦੇ ਮੁੱਖ ਕਾਰਨ ਕੀ ਹਨ? ਅਪਰ ਜੀਆਈ ਬਲੀਡ ਦਾ ਮੁੱਖ ਕਾਰਨ ਹੈ ਲੀਵਰ ਸਿਰੋਸਿਸ ਜਾਂ ਲੀਵਰ ਦਾ ਸੁੰਗੜਨਾ। ਲੰਮੇ ਸਮੇਂ ਤੱਕ ਸ਼ਰਾਬ, ਹੈਪੇਟਾਈਟਸ ਬੀ, ਹੈਪੇਟਾਈਟਸ ਸੀ ਜਾਂ ਕਾਲਾ ਪੀਲੀਆ ਹੋਣ ਨਾਲ ਲੀਵਰ ਸਿਰੋਸਿਸ ਜਾਂ ਲੀਵਰ ਦਾ ਸੁੰਗੜਨਾ ਹੋ ਜਾਂਦਾ, ਜਿਹਦੇ ਕਰਕੇ ਖਾਣੇ ਵਾਲੀ ਨਲੀ ਜਾਂ ਫੂਡ ਪਾਈਪ ਦੇ ਨਸ ਫੁੱਲ ਜਾਂਦੇ ਨੇ, ਜਿਹਨੂੰ ਆਪਾਂ ਵੈਰਿਸਿਸ ਕਹਿ ਦਿੰਦੇ ਹਾਂ, ਅਤੇ ਇਹਨਾਂ ਵਿੱਚੋਂ ਬਲੀਡਿੰਗ ਹੁੰਦੀ ਹੈ, ਜਿਹਨੂੰ ਆਪਾਂ ਬੈਂਡਿੰਗ ਜਾਂ ਛੱਲੇ ਪਾ ਕੇ ਬੰਦ ਕਰ ਸਕਦੇ ਹਾਂ। ਜੋ ਪੇਸ਼ੈਂਟਸ ਜ਼ਿਆਦਾ ਦਰਦ ਵਾਲੀ ਗੋਲੀਆਂ ਜਾਂ ਪੇਨ ਕਿਲਰਸ ਖਾਂਦੇ ਨੇ, ਉਹਨਾਂ ਦੇ ਪੇਟ ਵਿੱਚ ਜ਼ਖਮ ਜਾਂ ਅਲਸਰ ਬਣ ਜਾਂਦੇ ਨੇ, ਜਿਨ੍ਹਾਂ ਵਿੱਚੋਂ ਖੂਨ ਦੀ ਉਲਟੀ ਹੁੰਦੀ ਹੈ। ਖੂਨ ਪਤਲੇ ਕਰਨ ਵਾਲੀਆਂ ਦਵਾਈਆਂ, ਜਿੱਦਾਂ ਕਿ ਐਸਪਰਿਨ, ਅਲਸਰ ਹੋਣ ਦਾ ਰਿਸਕ ਵਧਾ ਦਿੰਦੀਆਂ ਨੇ, ਜਾਂ ਕਈ ਵਾਰੀ ਸ਼ਰਾਬ ਪੀਣ ਤੋਂ ਬਾਅਦ ਪੇਸ਼ੈਂਟ ਜ਼ੋਰ ਨਾਲ ਉਲਟੀ ਕਰਦਾ ਹੈ ਤਾਂ ਫੂਡ ਪਾਈਪ ਦਾ ਨੀਚੇ ਵਾਲਾ ਹਿੱਸਾ ਫਟ ਜਾਂਦਾ ਹੈ, ਜਿਹਨੂੰ ਆਪਾਂ ਮੈਲਰੀ ਵੀਸ ਟੀਅਰ ਕਹਿ ਦਿੰਦੇ ਹਾਂ। ਇਹਦੇ ਵਿੱਚੋਂ ਬਲੀਡਿੰਗ ਹੋ ਸਕਦੀ ਹੈ ਅਤੇ ਇਹਨੂੰ ਕਲਿੱਪ ਲਗਾ ਕੇ ਬੰਦ ਕੀਤਾ ਜਾ ਸਕਦਾ ਹੈ। ਹੋਰ ਵੀ ਬਹੁਤ ਸਾਰੇ ਇਨਫੈਕਸ਼ਨ, ਜਿੱਦਾਂ ਕਿ ਐਚ ਪਾਇਲੋਰੀ, ਇਹ ਵੀ ਪੇਟ ਵਿੱਚ ਅਲਸਰ ਕਰ ਦਿੰਦਾ ਹੈ, ਜਿੱਥੋਂ ਬਲੀਡਿੰਗ ਹੋ ਸਕਦੀ। ਬਹੁਤ ਵਾਰੀ ਪੇਸ਼ੈਂਟ ਨੂੰ ਪੇਟ ਵਿੱਚ ਦਰਦ ਵੀ ਨਹੀਂ ਹੁੰਦਾ, ਸਿੱਧਾ ਖੂਨ ਦੀ ਉਲਟੀ ਆ ਜਾਂਦੀ। ਐਂਡੋਸਕੋਪੀ ਕਰਕੇ ਖੂਨ ਵਾਲੀ ਥਾਂ ਲੱਭੀ ਜਾ ਸਕਦੀ ਹੈ ਅਤੇ ਇਸ ਨੂੰ ਰੋਕਿਆ ਜਾ ਸਕਦਾ। ਨੱਬੇ ਤੋਂ ਪਚਾਨਵੇਂ ਪਰਸੈਂਟ ਪੇਸ਼ੈਂਟ ਦੇ ਵਿੱਚ ਸਿਰਫ ਐਂਡੋਸਕੋਪੀ ਕਰਕੇ ਬਲੀਡਿੰਗ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ।